ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਮੈਂ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ ਟਾਈਫਾਈਡ ਦੀ ਤੇ ਸੈੱਲ ਘੱਟ ਜਾਣਾ, ਤੇ ਜੋ ਜੋ ਮਤਲਬ ਇਸ ਵਿੱਚ ਸੈੱਲਾਂ ਨੂੰ ਵਧਾਉਣ ਵਾਸਤੇ ਤੇ ਟਾਈਫਾਈਡ ਦੇ ਬੁਖਾਰ ਨੂੰ ਠੀਕ ਕਰਨ ਵਾਸਤੇ ਜੋ ਜੋ ਚਾਹੀਦਾ ਹੈ, ਉਹ ਮੈਂ ਤੁਹਾਨੂੰ ਦੱਸ ਰਿਹਾ ਹਾਂ। ਤੁਸੀਂ ਪਪੀਤੇ ਦੇ ਪੱਤੇ ਦੇ ਰਸ ਲੈ ਕੇ ਤੇ ਉਸ ਨੂੰ ਅੱਧਾ ਕੱਪ ਸ਼ਹਿਦ ਵਿੱਚ ਮਿਲਾ ਕੇ ਤੁਸੀਂ ਇਹ ਪੰਦਰਾਂ ਦਿਨ ਲਗਾਤਾਰ ਲਵੋ, ਤੁਹਾਡਾ ਜਿਹੜਾ ਆਮ ਤੌਰ ਤੇ ਜਿਹੜੇ ਸੈੱਲ ਨੇ ਤੁਹਾਡੇ ਵਧਣੇ ਸ਼ੁਰੂ ਹੋ ਜਾਣਗੇ। ਦੂਜੀ ਗੱਲ, ਗਲੋ ਇਹਦੇ ਲਈ ਬਹੁਤ ਵਧੀਆ ਹੈ। ਗਲੋ ਦਾ ਕਾੜਾ ਲਗਾਤਾਰ ਲਗਾਤਾਰ ਇਸ ਨੂੰ ਤੁਸੀਂ ਇਸਤੇਮਾਲ ਕਰੋ। ਗਲੋ ਦੇ ਕਾੜੇ ਨੂੰ, ਉਹ 'ਚ ਸ਼ਹਿਦ ਵੀ ਪਾ ਸਕਦੇ ਹੋ ਤੇ ਬਾਕੀ ਜਾਂ ਗਲੋ ਦੀਆਂ ਘਨਵਟੀ ਗੋਲੀਆਂ ਲੈ ਕੇ ਦੋ ਸਵੇਰੇ, ਦੋ ਸ਼ਾਮ ਨੂੰ ਤੁਸੀਂ ਲੈ ਕੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਗਲੋ ਹੁੰਦਾ ਕਿਉਂ ਹੈ? ਇਹ ਹੁੰਦਾ ਕਿਉਂ ਹੈ? ਦੂਸ਼ਿਤ ਪਾਣੀ, ਦੂਸ਼ਿਤ ਖਾਣਾ ਖਾਣ ਕਰਕੇ ਬੈਕਟੀਰੀਆ ਸਾਡੇ ਅੰਦਰ ਚਲਾ ਜਾਂਦਾ ਹੈ ਤੇ ਉਸ ਨਾਲ ਅੰਤੜੀਆਂ ਨੂੰ ਨੁਕਸਾਨ ਪਹੁੰਚਦਾ ਹੈ। ਸਰੀਰ ਜਿਹੜਾ ਦੁਖਦਾ ਵਾ, ਭੁੱਖ ਨਹੀਂ ਲੱਗਦੀ, ਬੁਖਾਰ ਆਮ ਤੌਰ ਤੇ ਚੜ੍ਹ ਜਾਂਦਾ ਹੈ, ਬਹੁਤ ਤੇਜ਼ੀ ਨਾਲ ਬੁਖਾਰ ਚੜ੍ਹਦਾ ਹੈ ਤੇ ਪੇਟ ਵਿੱਚ ਬਹੁਤ ਦਰਦ ਹੁੰਦੀ ਹੈ, ਸਰੀਰ ਟੁੱਟਣ ਭੱਜਣ ਕਰਕੇ ਉਲਟੀਆਂ ਵੀ ਆਉਂਦੀਆਂ ਹਨ, ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਹੈ, ਦਸਤ ਲੱਗ ਜਾਂਦੇ ਹਨ ਤੇ ਸੈੱਲ ਘੱਟ ਜਾਂਦੇ ਹਨ। ਇਹ ਇਸ ਦੀਆਂ ਨਿਸ਼ਾਨੀਆਂ ਹਨ। ਅੱਗੇ ਇਸ ਤੋਂ ਇਲਾਵਾ ਸਾਨੂੰ ਗਲੋ, ਤੁਲਸੀ ਦੇ ਪੱਤੇ, ਨੀਮ ਦੇ ਪੱਤੇ, ਸ਼ਹਿਦ, ਇਹ ਬਰਾਬਰ ਮਾਤਰਾ ਵਿੱਚ ਇਹਨਾਂ ਨੂੰ ਦੋ ਮਹੀਨੇ ਲਓ, ਤੁਹਾਡਾ ਜਿਹੜਾ ਆਮ ਤੌਰ ਤੇ ਟਾਈਫਾਈਡ ਜਿਹੜਾ ਉਹ ਠੀਕ ਹੋ ਜਾਏਗਾ। ਤੁਸੀਂ ਆਮ ਤੌਰ ਤੇ ਮਸਾਲੇਦਾਰ ਚੀਜ਼ਾਂ ਜਿਹੜੀਆਂ ਉਹ ਨਹੀਂ ਖਾਣੀਆਂ, ਤਲੀਆਂ ਚੀਜ਼ਾਂ ਤੁਸੀਂ ਨਹੀਂ ਖਾਣੀਆਂ। ਬਾਕੀ ਜਦੋਂ ਵੀ ਤੁਸੀਂ ਖਾਣਾ ਖਾਣਾ ਹੈ, ਲਾਈਟ ਜਿਹਾ ਖਾਣਾ ਖਾਣਾ ਹੈ। ਬਾਕੀ ਆਮ ਤੌਰ ਤੇ ਜੇ ਦੇਖਿਆ ਜਾਏ ਤੇ ਇਸ ਤੋਂ ਇਲਾਵਾ ਦਾਰੂ ਹਲਦੀ ਪੰਜਾਹ ਗ੍ਰਾਮ, ਨਿੰਮ ਦੇ ਛਿਲਕੇ ਦਾ ਪਾਊਡਰ ਪੰਜਾਹ ਗ੍ਰਾਮ, ਦੇਸੀ ਅਜਵਾਇਣ ਪੰਜਾਹ ਗ੍ਰਾਮ, ਮਲੱਠੀ ਪਾਊਡਰ ਪੰਜਾਹ ਗ੍ਰਾਮ, ਲੌਂਗ ਪੰਜਾਹ ਗ੍ਰਾਮ, ਚਰਾਇਤਾ ਪੰਜਾਹ ਗ੍ਰਾਮ, ਚਰਾਇਤਾ ਜੋ ਲੈਣਾ ਹੈ ਉਹ ਨੇਪਾਲੀ ਲੈਣਾ ਹੈ, ਇੰਡੀਅਨ ਚਰਾਇਤਾ ਨਹੀਂ ਲੈਣਾ। ਔਰ ਜੋ ਚਰਾਇਤਾ ਹੈ ਉਹ ਪੀਲੇ ਰੰਗ ਦਾ ਹੁੰਦਾ ਹੈ, ਇੰਡੀਅਨ ਜਿਹੜਾ ਉਹ ਗਰੀਨ ਰੰਗ ਦਾ ਹੁੰਦਾ ਹੈ। ਕਾਲੀ ਮਿਰਚ, ਗਲੋ, ਕੁਟਕੀ, ਨਾਗਰਮੋਥਾ ਪੰਜਾਹ ਪੰਜਾਹ ਗ੍ਰਾਮ ਲੈ ਕੇ ਪੀਸ ਕੇ ਤੁਸੀਂ ਇੱਕ ਚਮਚਾ ਇੱਕ ਗਲਾਸ ਵਿੱਚ ਪਾ ਕੇ ਇਸ ਨੂੰ ਉਬਾਲੋ। ਜਦੋਂ ਅੱਧਾ ਰਹਿ ਜਾਏ ਤਾਂ ਫਿਰ ਤੁਸੀਂ ਇਸ ਨੂੰ ਪੀਓ। ਇਹ ਦੋ ਟਾਈਮ ਇਹਦਾ ਇਸਤੇਮਾਲ ਕਰਨਾ ਹੈ। ਬਾਕੀ ਨਿੰਬੂ ਵਾਲਾ ਪਾਣੀ ਜਿਹੜਾ ਉਹ ਅਧਿਕ ਪੀਓ, ਕੀਵੀ ਖਾਓ, ਸਾਬੂਦਾਨਾ ਉਹਦੀ ਖੀਰ ਖਾ ਸਕਦੇ ਹੋ, ਮਿੱਠੀ ਲੱਸੀ, ਨਮਕ ਵਾਲੀ ਲੱਸੀ ਤੁਸੀਂ ਪੀ ਸਕਦੇ ਹੋ, ਖਿਚੜੀ, ਕੇਲਾ, ਗਲੂਕੋਜ਼ ਦੀ ਵੱਧ ਤੋਂ ਵੱਧ ਵਰਤੋਂ ਕਰੋ, ਫਲ ਫਰੂਟ ਧੋ ਕੇ ਖਾਓ, ਪਾਣੀ ਜਿਹੜਾ ਉਹ ਉਬਾਲ ਕੇ ਪੀਓ। ਪਾਣੀ ਹਮੇਸ਼ਾ ਸਵੇਰੇ ਔਰ ਸ਼ਾਮ ਅਤੇ ਦੁਪਹਿਰ, ਇਹ ਜਦੋਂ ਵੀ ਪਾਣੀ ਪੀਣਾ ਉਬਾਲ ਕੇ ਪਾਣੀ ਪੀਣਾ, ਇਸ ਤਰ੍ਹਾਂ ਪਾਣੀ ਨਹੀਂ ਪੀਣਾ। ਇਸ ਤੋਂ ਇਲਾਵਾ ਆਂਵਲਾ ਪਾਊਡਰ ਸੌ ਗ੍ਰਾਮ, ਗਲੋ ਪਾਊਡਰ ਸੌ ਗ੍ਰਾਮ, ਭੀਮਸੈਨੀ ਕਪੂਰ ਪੰਜਾਹ ਗ੍ਰਾਮ, ਤੁਲਸੀ ਦਾ ਪਾਊਡਰ ਸੌ ਗ੍ਰਾਮ, ਨੀਮ ਪਾਊਡਰ ਪੰਜਾਹ ਗ੍ਰਾਮ, ਦਾਰੂ ਹਲਦੀ ਸੌ ਗ੍ਰਾਮ ਅਤੇ ਇਸ ਤੋਂ ਇਲਾਵਾ ਅੱਧਾ ਅੱਧਾ ਚਮਚਾ ਇਸ ਨੂੰ ਕੋਸੇ ਪਾਣੀ ਵਿੱਚ ਪਾ ਕੇ ਲੈ ਸਕਦੇ ਹੋ ਅਤੇ ਜਾਂ ਤੁਸੀਂ ਵੈਸੇ ਵੀ ਇਸ ਨੂੰ ਕੋਸੇ ਪਾਣੀ ਨਾਲ ਲੈ ਸਕਦੇ ਹੋ ਅਤੇ ਤੁਸੀਂ ਲਗਾਤਾਰ ਸੱਤ ਦਿਨ ਲਓ, ਤੁਹਾਡਾ ਇਹ ਜਿਹੜਾ ਮਸਲਾ ਹੱਲ ਹੋ ਜਾਏਗਾ। ਬਾਕੀ ਆਮ ਤੌਰ 'ਤੇ ਸਾਵਧਾਨੀ ਇਹ ਹੈ ਵੀ ਤੁਸੀਂ ਜਦੋਂ ਵੀ ਪਾਣੀ ਪੀਣਾ, ਕੋਸਾ ਪੀਣਾ ਅਤੇ ਖਾਣਾ ਜਿਹੜਾ ਵਾ ਉਹ ਠੰਡਾ ਖਾਣਾ ਨਹੀਂ ਖਾਣਾ, ਅਤੇ ਜੇ ਤੁਸੀਂ ਬਾਸੀ ਭੋਜਨ ਖਾਂਦੇ ਹੋ ਤਾਂ ਤੁਹਾਡਾ ਇਹਦੇ ਨਾਲ ਵੀ ਨੁਕਸਾਨ ਹੋ ਸਕਦਾ। ਇਸ ਤੋਂ ਇਲਾਵਾ ਤੁਹਾਨੂੰ ਆਮ ਤੌਰ 'ਤੇ ਜਦੋਂ ਵੀ ਤੁਸੀਂ ਖਾਣਾ ਖਾ ਰਹੇ ਹੋ, ਹੌਲੀ ਹੌਲੀ ਖਾਣਾ ਖਾਓ, ਤੇਜ਼ੀ ਨਾਲ ਖਾਣਾ ਨਾ ਖਾਓ। ਖਾਣਾ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ। ਪਾਣੀ ਜਿਹੜਾ ਉਹ ਇੱਕ ਘੰਟੇ ਬਾਅਦ ਪੀਣਾ ਹੈ ਅਤੇ ਖਾਣਾ ਜਿਹੜਾ ਉਹ ਥੱਲੇ ਬੈਠ ਕੇ ਚੌਕੜੀ ਮਾਰ ਕੇ ਆਰਾਮ ਨਾਲ ਹੌਲੀ ਹੌਲੀ ਖਾਣਾ ਖਾਣਾ ਵਾ। ਬਾਕੀ ਅਗਰ ਇਸ ਤੋਂ ਇਲਾਵਾ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।